ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਆਪ ਸੰਗਤਾਂ ਦੇਖ ਰਹੇ ਹੋ ਕਿ ਇੱਕ ਵੀਡੀਓ ਇੰਟਰਨੈਟ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋਈ ਆ ਤੇ ਹਰ ਇੱਕ ਸਿੱਖ ਦੀ ਜਿਹੜੀ ਭਾਵਨਾਵਾਂ ਉਹਨੂੰ ਠੇਸ ਪਹੁੰਚੀ ਆ ਬੜਾ ਗੁੱਸਾ ਤੇ ਅਗਰੋਸ਼ ਹਰ ਸਿੱਖ ਦੇ ਮਨ ਦੇ ਵਿੱਚ ਆ ਕਿ ਕਿਸੇ ਪਾਪੀ ਮਨੁੱਖ ਦੇ ਵੱਲੋਂ ਗੁਰੂ ਨਾਨਕ ਦੇਵ ਮਹਾਰਾਜ ਤੇ ਪਾਤਸ਼ਾਹ ਜੀ ਦਾ ਸਰੂਪ ਧਾਰਨ ਦੀ ਕੋਸ਼ਿਸ਼ ਕੀਤੀ ਗਈ ਆ ਅਤੇ ਮਨੁੱਖੀ ਜਾਮੇ ਦੇ ਵਿੱਚ ਵਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ ਬੇਸ਼ੱਕ ਇਹ ਬਹੁਤ ਵੱਡਾ ਹਮਲਾ ਇਹ ਵਿੱਚ ਕੋਈ ਦੋਰਾਵਾ ਨਹੀਂ ਕਿ ਇਦਾਂ ਦੀਆਂ ਸ਼ਰਾਰਤਾਂ ਪਹਿਲਾਂ ਵੀ ਪੰਥ ਰੋਧੀਆਂ ਨੂੰ ਕੀਤੀਆਂ ਜਾਂਦੀਆਂ ਸੀ ਹੁਣ ਵੀ ਕੀਤੀਆਂ ਜਾਂਦੀਆਂ ਗਾਂ ਹੀ ਕੀਤੀਆਂ ਜਾਣਗੀਆਂ ਪਹਿਲਾਂ ਤਾਂ ਮੈਂ ਸੰਗਤ ਨੂੰ ਇਹ ਵਿੰਤੀ ਕਰਦਾ ਕਿ ਜਿਹੜੀ ਇਹ ਵੀਡੀਓ ਆ ਜਿਵੇਂ ਕਿ ਕਿਹਾ ਜਾਂਦਾ ਕਿ ਇਹ ਮੁੰਬਈ ਦੀ ਆ ਉਲਾਸ ਨਗਰ ਦੀ ਆ ਇਹ ਮੁੰਬਈ ਦੀ ਨਹੀਂ ਇਹ ਐਮਪੀ ਦੀ ਮੱਧ ਪ੍ਰਦੇਸ਼ ਦੀ ਕੁਛ ਢੋਲ ਸ਼ਹਿਰ ਆ ਉਥੋਂ ਦੀ ਆ ਕਿਉਂਕਿ ਮੁੰਬਈ ਦੇ ਵਿੱਚ ਜਿਹੜੇ ਸਾਡੇ ਨਾਲ ਸਾਨੂੰ ਲੰਬੇ ਸਮੇਂ ਤੋਂ ਜਾਣਦੇ ਨੇ ਜਿਵੇਂ ਸਿੰਘ ਜੱਜ ਨਾਲ ਨਾ ਪ੍ਰੇਮ ਪਿਆਰ ਸਤਿਕਾਰ ਕਰਦੇ ਨੇ ਉਹਦੇ ਵਿੱਚ ਭਾਈ ਗੁਰਪ੍ਰੀਤ ਸਿੰਘ ਰਿੰਕੂ ਨੇ ਜੋ ਕਿ ਸਿੰਧੀ ਭਾਈਚਾਰੇ ਵਿੱਚ ਬੜੇ ਲੰਬੇ ਸਮੇਂ ਤੋਂ ਪ੍ਰਚਾਰ ਕਰ ਰਹੇ ਨੇ ਉਹਨਾਂ ਦੇ ਨਾਲ ਮੇਰੀ ਜਿਹੜੀ ਗੱਲਬਾਤ ਸਾਰੀ ਹੋਈ ਆ ਤੇ ਚੱਲ ਵੀ ਦਿਹੀ ਆ ਜਿਹਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਟੀਮ ਜਿਹੜੀ ਬਣਾ ਕੇ ਭੇਜੀ ਗਈ ਆ ਉੱਥੇ ਐਮਪੀ ਦੇ ਵਿੱਚ ਜਿਹੜੀ ਸਾਰੇ ਇਸ ਕਾਰਜ ਤੋਂ ਦੇਖੇਗੀ ਦੋਸ਼ੀਆਂ ਦੀ ਜਿਹੜੀ ਉਹ ਨਿਸ਼ਾਨਦੇਹੀ ਕਰੇਗੀ ਤੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੇਗੀ ਤੇ ਮੇਰੀ ਕਿਰਪਾ ਕਰਨ ਸ਼ਾਇਦ ਅੱਜ ਸ਼ਾਮ ਤੱਕ ਹੀ ਜਾਂ ਹੱਦ ਕੱਲ ਤੱਕ ਹੀ ਲਗਾ ਇਹ ਸਾਰਾ ਜਿਹੜਾ ਵਰਤਾਰਾ ਵਾ ਉਹ ਸੰਗਤ ਦੇ ਸਾਹਮਣੇ ਰੱਖ ਦਵਾਂਗੇ ਕਿ ਇਹ ਸਾਡੀ ਘਟਨਾ ਕਿੰਨੇ ਕੀਤੀ ਤੇ ਕਿਉਂ ਕੀਤੀ ਤੇ ਆਪਾਂ ਨੂੰ ਪਤਾ ਹੀ ਆ ਫਿਰ ਤੁਹਾਡਾ ਬੇਨਤੀ ਹੈ ਕਿ ਇਹਨੂੰ ਵੀਡੀਓ ਨੂੰ ਜਿਵੇਂ ਦੇਖਿਆ ਜਾ ਰਿਹਾ ਹੈ ਉਹ ਵੈਦੀ ਨਹੀਂਗੀ ਕਿ ਮੱਧ ਪ੍ਰਦੇਸ਼ ਦੀ ਆ ਤੇ ਇਹਦੇ ਵਿੱਚ ਜਿਹੜੇ ਲੋਕ ਨੇ ਉਹ ਵੀ ਸਿੰਧੀ ਨੇ ਪਰ ਉਹ ਜੋ ਪਤਾ ਲੱਗਾ ਵਾ ਸਾਨੂੰ ਕਿ ਉਹ ਗੁਰੂ ਗ੍ਰੰਥ ਸਾਹਿਬ ਦੇ ਪਾਛਾ ਜੀ ਨੂੰ ਗੁਰੂ ਨਹੀਂ ਮੰਨਦੇ ਗੁਨਾਕ ਬਾਸ਼ਾ ਨੂੰ ਇੱਕ ਜਿਵੇਂ ਉਹਨਾਂ ਦੀ ਭਾਵਨਾ ਵਾਂਗੂ ਪੂਜਾ ਕਰਦੇ ਪਰ ਮੂਰਤੀ ਤੌਰ ਦੇ ਉੱਤੇ ਤੇ ਇਹ ਪਹਿਲੀ ਵਾਰੀ ਨਹੀਂ ਪਹਿਲਾਂ ਵੀ ਇਹਨਾਂ ਲੋਕਾਂ ਨੇ ਬੜੇ ਕੰਮ ਕੀਤੇ ਆ ਜਨਤਕ ਇਸ ਵਾਰ ਹੋਣਾ ਹੋਇਆ ਤੇ ਵੀਡੀਓ ਪਹਿਲੀ ਵਾਰੀ ਆਈ ਆ ਸੋ ਸੰਗਤ ਨੂੰ ਬੇਨਤੀ ਆ ਕਿ ਬਹੁਤ ਜਲਦੀ ਇਹਦੇ ਉੱਤੇ ਜਿੰਨਾ ਵੀ ਜਿਹੜੀ ਅਪਡੇਟ ਆ ਜੂ ਰਿਐਕਸ਼ਨ ਆ ਮਹਾਰਾ ਕਿਰਪਾ ਕਰ ਨੂੰ ਉਹ ਲਿਆ ਜਾ ਰਿਹਾ ਤੇ ਸਾਰੀ ਡੀਟੇਲ ਜਿਹੜੀ ਆ ਆਪਜੀ ਨੂੰ ਬਹੁਤ ਜਲਦੀ ਦਿੱਤੀ ਜਾਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ